ਜਿਹੜੀ ਇਹ ਰੈਲੀ ਕੀਤੀ ਹੈ, ਬਹੁਤ ਇਕੱਠ ਹੋਇਆ, ਤੇ ਇਹਦਾ ਕੀ ਮਕਸਦ ਹੈ?
ਬਹੁਤ ਲੰਬਾ ਹੋ ਜਾਏਗਾ। ਸਾਰਿਆਂ ਤੋਂ ਹੀ ਹੱਥ ਜੋੜ ਕੇ ਸਾਡੇ ਜੋ ਨੌਜਵਾਨ ਆਗੂ ਇੱਥੇ ਪਹੁੰਚੇ ਨੇ, ਭੀਮਾ ਪਹੁੰਚੇ ਤੇ ਮੈਂ ਨਾਲ ਲੈਣ ਲੱਗ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਗੇ ਫਿਰ ਕਾਹਲੀ ਦਾ ਸੱਦ ਦਿੱਤੀ ਜਾਂਦੀ ਹੈ ਵੀ ਤੁਸੀਂ ਇਕੱਠ ਕਰਦੇ ਹੋ, ਐਂ ਕਰਦੇ ਹੋ, ਸਾਡਾ ਨਾਮ।
ਅਸੀਂ ਕਹਿੰਦੇ ਜਿਹੜਾ ਗੁਨਾਹਗਾਰ ਆ ਉਹਦੇ ਲਈ ਕਾਨੂੰਨ ਹੈ, ਗੋਲੀ ਮਾਰਨ ਦਾ ਹੱਕ ਨਹੀਂ ਹੈ ਕਿਸੇ ਨੂੰ। ਬੰਦੇ ਦਾ ਬਿਨਾਂ ਸੁਣਵਾਈ ਤੋਂ ਚੁੱਪ ਕਰਕੇ Encounter ਕਰ ਦਿੰਦੇ ਹੋ। ਡੇਰਾ ਬਾਬਾ ਨਾਨਕ ਪਰਿਵਾਰ ਦਾ ਮੁੰਡਾ ਮਾਰਿਆ ਇਹਨਾਂ ਨੇ ਯੂਪੀ ਚ ਲਿਜਾ ਕੇ ਗੋਲੀਆਂ ਮਾਰ ਕੇ।
ਅਬੋਹਰ ਦੀ ਘਟਨਾ ਬਾਰੇ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਅਬੋਹਰ?
ਅੱਜ ਫਿਰੌਤੀ ਮੰਗਣ ਵਾਲਾ ਲਾਰੈਂਸ ਬਿਸ਼ਨੋਈ ਗਰੁੱਪ ਜਿਹੜਾ ਉਹ ਜ਼ਿੰਮੇਵਾਰੀ ਚੱਕ ਰਿਹਾ ਹੈ। ਇੱਥੋਂ ਕਿਸੇ ਵੀ ਸੂਬੇ 'ਚ ਪੁਲਿਸ ਲਿਜਾ ਨਹੀਂ ਸਕਦੀ। ਜਿੰਨੀਆਂ ਫਿਰੌਤੀਆਂ ਅੱਜ ਦਿੱਤੀਆਂ ਜਾ ਰਹੀਆਂ, ਲੈਤੀਆਂ ਜਾ ਰਹੀਆਂ ਨੇ, ਉਹਨਾਂ 'ਚ ਵੱਡੇ ਵੱਡੇ ਪੁਲਿਸ ਦੇ ਅਫਸਰ ਸ਼ਾਮਲ ਨੇ। ਮੈਂ ਸਰਕਾਰੀ ਅੱਤਵਾਦ ਕਹਿੰਦਾ ਨੂੰ ਸਰਕਾਰ ਦਾ ਟੈਰਰ ਹੈ। ਸਰਕਾਰ ਵੀਹ ਸੌ ਤੇਰਾਂ ਦੇ ਐਕਟ ਮੁਤਾਬਕ ਤੁਹਾਡੀ ਜ਼ਮੀਨ ਅਕਵਾਇਰ ਕਰ ਸਕਦੀ ਹੈ। ਫਿਰ ਜੇ ਪੁਲਿਸ ਨੇ ਇਹ ਲੋਟ ਇਨਸਾਫ ਕਰਨਾ, ਗੋਲੀਆਂ ਮਾਰ ਕੇ ਮਾਰਨੇ, ਫਿਰ ਉਹ ਕਾਹਦੇ ਲਈ ਹੈ?
ਸਾਡੇ ਕੋਲ ਜ਼ਿਲ੍ਹਾ ਪ੍ਰਧਾਨ ਬਠਿੰਡਾ, ਮਾਫੀ ਮੰਗਦੇ ਆ ਭੈਣ ਤੋਂ, ਥੋੜਾ ਸਮਾਂ ਲੇਟ ਹੋਇਆ।
ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਵੀ ਬਾਈ ਉੱਠ ਕੇ ਸਾਡੇ ਨਾਲ ਤੁਰੋ, ਹਾਈ ਕੋਰਟਾਂ ਲਿਜਾ ਕੇ ਕਿਹੜੀ ਸੰਗ।
ਦੋਸਤੋ, ਤੁਸੀਂ ਦੇਖ ਰਹੇ ਹੋ On Air ਟੀਵੀ ਤੇ ਸਾਡੇ ਨਾਲ ਅੱਜ ਬਣੇ ਹੋਏ ਹਨ ਸਮਾਜ ਸੇਵੀ ਲੱਖਾ ਸਿਧਾਣਾ।
ਦਿੱਤਾ ਨਹੀਂ ਗਿਆ। ਸਾਡੇ ਦਰਮਿਆਨ ਵੱਖ-ਵੱਖ ਪਿੰਡਾਂ ਤੋਂ ਵੀਰ ਲੱਖਾ ਸਿੰਘ ਸਿਧਾਣਾ ਦੇ ਜੋ ਆਗੂ ਸਾਹਿਬਾਨ ਪਹੁੰਚੇ ਨੇ, ਜਿਵੇਂ ਗੁਰਮੇਲ ਸਿੰਘ ਜੀ ਮਹਿਮਾ ਪੰਜਾਬ, ਜੋਧ ਸਿੰਘ ਜੀ ਜੱਟਾਂਵਾਲਾ, ਸਰਪੰਚ ਲਿਆਉਣ ਤੋਂ ਇੱਥੇ
ਇਹਨਾਂ ਨੇ Punjab ਵਿਰੋਧੀ ਰੈਲੀ ਕੀਤੀ ਹੈ ਬਰਨਾਲਾ ਦੀ ਤਪਾ ਮੰਡੀ ਵਿਖੇ। ਰੈਲੀ ਦਾ ਕੀ ਮਕਸਦ ਹੈ, ਆਓ ਇਹਨਾਂ ਨੂੰ ਜਾਣਦੇ ਹਾਂ। ਲੱਖਾ ਸਿਧਾਣਾ ਜੀ, ਤੁਹਾਡਾ On Air ਟੀਵੀ ਤੇ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਬਾਈ ਜੀ।
ਪਹੁੰਚੇ ਨੇ, ਸੇਵਕ ਜੀ। ਜੇ ਮੈਂ ਨਾਮ ਲੈਣ ਲੱਗ ਗਿਆ ਬਹੁਤ ਲੰਬਾ ਹੋ ਜਾਏਗਾ।
ਸਿਧਾਣਾ ਜੀ, ਆਪਣੇ ਜਿਹੜੀ ਇਹ ਰੈਲੀ ਕੀਤੀ ਹੈ, ਬਹੁਤ ਇਕੱਠ ਹੋਇਆ, ਤੇ ਇਹਦਾ ਕੀ ਮਕਸਦ ਹੈ?
ਸਾਰਿਆਂ ਤੋਂ ਹੀ ਹੱਥ ਜੋੜ ਕੇ ਮੈਂ ਮਾਫੀ ਮੰਗਦਾ।
ਇਹ ਜਿਹੜਾ ਪੁਲਿਸ ਦਾ ਜ਼ਬਰ, ਝੂਠੇ ਪੁਲਿਸ ਮੁਕਾਬਲੇ, ਮੁੰਡਿਆਂ ਦਾ ਮਾਰਿਆ ਜਾਣਾ, ਮੁੰਡਿਆਂ ਦਾ ਜ਼ਖਮੀ ਹੋਣਾ, ਅਸੀਂ ਕਹਿੰਦੇ ਜਿਹੜਾ ਗੁਨਾਹਗਾਰ ਆ ਉਹਦੇ ਲਈ ਕਾਨੂੰਨ ਹੈ, ਗੋਲੀ ਮਾਰਨ ਦਾ ਹੱਕ ਨਹੀਂ ਹੈ ਕਿਸੇ ਨੂੰ।
ਮੌੜ ਹਲਕੇ ਤੋਂ ਬਾਈ ਲੱਖਾ ਸਿਧਾਣਾ ਚੋਣ ਲੜਦਾ, ਉਹ ਸਾਰੇ ਪਿੰਡਾਂ ਤੋਂ ਬਹੁਤ ਜ਼ਿਆਦੇ ਜੋ ਨੌਜਵਾਨ ਆਗੂ ਇੱਥੇ ਪਹੁੰਚੇ ਨੇ, ਭੀਮਾ ਪਹੁੰਚੇ ਆ, ਤੇ ਮੈਂ ਨਾਂ ਲੈਣ ਲੱਗ ਗਿਆ ਬਹੁਤ ਜ਼ਿਆਦਾ ਹੋ ਜਾਏਗਾ।
ਕਿਸੇ ਨੇ ਗੁਨਾਹ ਕੀਤਾ, ਜ਼ਬਰ ਕੀਤਾ, ਸਜ਼ਾਵਾਂ, ਜੇਲ੍ਹਾਂ, ਅਦਾਲਤਾਂ, ਜੱਜ ਕਾਨੂੰਨ ਤੈਅ ਕਰਦਾ, ਪੁਲਿਸ ਥੋੜ੍ਹੀ ਤੈਅ ਕਰੂਗੀ।
ਸਾਰਿਆਂ ਵੀਰਾਂ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਜੇ ਕਿਸੇ ਦਾ ਨਾਮ ਮਾਈਕ ਤੋਂ ਨਾ ਬੋਲਿਆ ਜਾਵੇ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਉਹਨਾਂ ਦੇ ਮੁੱਖ ਬੁਲਾਰੇ ਨੇ ਉਹ ਸਟੇਜ ਤੇ ਆ ਜਾਣ ਅਤੇ ਆ ਕੇ ਸਾਨੂੰ ਨਾਮ ਘੋਸ਼ਿਤ ਕਰਾਉਣ।
ਬੰਦੇ ਦਾ ਬਿਨਾਂ ਸੁਣਵਾਈ ਤੋਂ ਚੁੱਪ ਕਰਕੇ Encounter ਕਰ ਦਿੰਦੇ ਹੋ। ਪਿਛਲੇ ਸਾਲ ਸਵਾ ਸਾਲ ਸੰਤਾਲੀ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰਤੇ ਇਹਨਾਂ ਨੇ, ਸੈਂਕੜੇ ਮੁੰਡਿਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰਤੀਆਂ।
ਬਹੁਤ ਬਹੁਤ ਧੰਨਵਾਦ।
ਜਿਹੜਾ ਕੋਈ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਆ।
ਉਹ ਬੇਨਤੀ ਹੈ ਜੀ, ਸਟੇਜ ਖਾਲੀ ਕਰ ਦਿੱਤੀ ਜਾਵੇ ਕਿਰਪਾ ਕਰਕੇ।
ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈਗਾ।
ਉਹੀ ਬੰਦੇ ਬੈਠਣ ਜਿਨ੍ਹਾਂ ਨੇ ਬੋਲਣਾ ਹੈ।
ਇੰਨਾ ਡਰ, ਇੰਨੀ ਦਹਿਸ਼ਤ ਆ ਪੁਲਿਸ ਦੀ।
ਬਾਰ-ਬਾਰ ਆਪਾਂ ਕਹਿੰਦੇ ਚੰਗੇ ਨਹੀਂ ਲੱਗਦੇ, ਫਿਰ ਕਾਹਲੀ ਦਾ ਸੱਦ ਦਿੱਤੀ ਜਾਂਦੀ ਹੈ ਵੀ ਤੁਸੀਂ ਇਕੱਠ ਕਰਦੇ ਹੋ, ਐਂ ਕਰਦੇ ਹੋ, ਸਾਡਾ ਨਾਮ ਨਹੀਂ ਲਿਆ।
ਡੇਰਾ ਬਾਬਾ ਨਾਨਕ ਪਰਿਵਾਰ ਦਾ ਮੁੰਡਾ ਮਾਰਿਆ ਇਹਨਾਂ ਨੇ ਯੂਪੀ ਚ ਲਿਜਾ ਕੇ ਗੋਲੀਆਂ ਮਾਰ ਕੇ।
ਉਹ ਬਹੁਤ ਬੁਲਾਰੇ ਆਏ ਆ।
ਅਸੀਂ ਉਹ ਪਰਿਵਾਰ ਕੋਲੇ ਗਏ ਤਾਂ ਉਹ ਮਾਂ ਵਿਚਾਰੀ ਬਿਲਕਣ ਲੱਗ ਗਈ, ਕਹਿੰਦੀ ਪੁੱਤ ਮੇਰਾ ਮੁੰਡਾ ਮਾਰਤਾ, ਮੇਰੇ ਘਰ ਵਾਲੇ ਨੂੰ ਚੱਕ ਕੇ ਜੇਲ੍ਹ 'ਚ ਬੰਦ ਕਰਤਾ ਝੂਠਾ ਪਰਚਾ ਦੇ ਕੇ, ਮੈਨੂੰ ਡਰਾਤਾ ਵੀ ਜੇ ਕਿਸੇ ਮੀਡੀਆ 'ਚ ਗਈ ਐ, ਕਿਸੇ ਕੋਰਟ 'ਚ ਗਈ ਐ ਤਾਂ ਤੈਨੂੰ ਅਸੀਂ ਤੁਹਾਡਾ ਬੰਦਾ ਨਹੀਂ ਬਾਹਰ ਨਿਕਲਣ ਦੇਣਾ।
ਤੁਹਾਡਾ ਇੱਕ ਇੱਕ ਕਦਮ, ਤੁਹਾਡਾ ਘਰੋਂ ਚੱਲਿਆ ਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਪ੍ਰਵਾਨ ਕਰਦੇ ਆ। ਹਰਜੀਤ ਸਿੰਘ ਗਿੱਲ ਖੁਰਦ ਤੋਂ ਬੱਸ ਲੈ ਕੇ ਆਏ ਨੇ, ਜੋਧਪੁਰ ਖਾਖਾ ਰਾਜਗੜ੍ਹ ਸੂਬੇ ਛੱਤੀ ਪੁੱਜ ਤੋਂ ਬੱਸਾਂ ਲੈ ਕੇ ਆਏ ਨੇ, ਧੰਨਵਾਦ। ਇੱਕ ਮਿੰਟ ਲਈ ਕਰਮਜੀਤ ਕੌਰ ਭਿੰਡਰ ਬੀਕੇਯੂ ਆਜ਼ਾਦ, ਉਸ ਤੋਂ ਬਾਅਦ ਸਰਦਾਰ ਹਰਪਾਲ ਸਿੰਘ ਖਾਲਾ ਖੈਲੂ।
ਇੰਨਾ ਉਹ ਜਿਹੜੀ ਅੱਸੀ ਨੱਬੇ ਦਾ ਡਰ ਦਹਿਸ਼ਤ ਸੀ, ਪਤਾ ਹੀ ਨਹੀਂ ਸੀ ਮੁੰਡਾ ਘਰੋਂ ਗਿਆ ਵਾਪਸ ਮੁੜੂਗਾ ਕਿ ਨਹੀਂ, ਜਾਂ ਘਰੋਂ ਆਇਆ ਚੱਕ ਕੇ ਮਾਰਤਾ, ਪਤਾ ਹੀ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਖਪਾਤੇ।
ਅਬੋਹਰ ਦੀ ਘਟਨਾ ਬਾਰੇ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਅਬੋਹਰ?
ਬਹੁਤ ਹੀ ਸਤਿਕਾਰਯੋਗ ਆ ਸਾਡੀਆਂ ਸਾਰੀਆਂ ਭਰਾਤਰੀ ਜਥੇਬੰਦੀਆਂ, ਜਿੰਨੇ ਵੀ ਨੌਜਵਾਨ ਸਾਡੀਆਂ ਮਾਵਾਂ ਭੈਣਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਕਹਿੰਦਾ ਅਬੋਹਰ ਦੇ ਵਿੱਚ ਇੱਕ ਵਪਾਰੀ ਦਾ ਕਤਲ ਹੁੰਦਾ, ਬਹੁਤ ਮਾੜਾ ਤੇ ਦੁਖਦਾਈ ਹੈ। ਇੱਕ ਸ਼ਰੀਫ ਬੰਦਾ ਜਿਹੜਾ ਪਿਛਲੇ ਚਾਲੀ ਸਾਲ ਤੋਂ ਆਪਦਾ ਕਾਰੋਬਾਰ ਕਰ ਰਿਹਾ ਹੈ, ਉਹ ਤੋਂ ਫਿਰੌਤੀ ਮੰਗੀ ਜਾਂਦੀ ਹੈ।
ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਉਹ ਫਿਰੌਤੀ ਮੰਗਣ ਵਾਲੇ ਕੌਣ ਹੈ?
ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਭਰਾਵੋ, ਇਹ ਜਿਹੜੀਆਂ ਸਰਕਾਰਾਂ ਨੇਗੀਆਂ ਅੱਜ Punjab ਦੇ ਵਿੱਚ ਤੁਹਾਡੀ ਕਿਸਾਨੀ ਨੂੰ, ਤੁਹਾਡੀ ਨੌਜਵਾਨੀ ਨੂੰ ਖਤਮ ਕਰਨ ਤੇ ਤੁਲੀਆਂ ਪਈਆਂ ਨੇ।
ਅੱਜ ਫਿਰੌਤੀ ਮੰਗਣ ਵਾਲਾ ਲਾਰੈਂਸ ਬਿਸ਼ਨੋਈ ਗਰੁੱਪ ਜਿਹੜਾ ਉਹ ਜ਼ਿੰਮੇਵਾਰੀ ਚੱਕ ਰਿਹਾ ਹੈ, ਤਾਂ ਲਾਰੈਂਸ ਬਿਸ਼ਨੋਈ ਗਰੁੱਪ ਸਾਂਭਿਆ ਕਿਹਨੇ? ਬੀਜੇਪੀ ਨੇ। ਸਾਬਰਮਤੀ ਜੇਲ੍ਹ ਦੇ ਵਿੱਚ ਗੁਜਰਾਤ ਦੇ ਵਿੱਚ ਬੈਠਾ ਹੈ ਤੇ ਉੱਥੇ ਕਾਨੂੰਨ ਪਾਸ ਕਰਤਾ ਵੀ ਜੇ ਬਿਸ਼ਨੋਈ ਤੋਂ ਕੋਈ ਪੁੱਛਗਿੱਛ ਕਰਨੀ ਆ ਤਾਂ ਇੱਥੇ ਹੀ ਪੁੱਛਗਿੱਛ ਕਰ ਲਓ।
ਜੇ ਤੁਸੀਂ ਨੇ ਫਿਰ ਨਾ ਜੋੜੇ ਇਕੱਠੇ ਨਾ ਹੋਏ,
ਤੁਸੀਂ ਇਹਨੂੰ ਇੱਥੋਂ ਕਿਸੇ ਵੀ ਸੂਬੇ 'ਚ ਪੁਲਿਸ ਲਿਜਾ ਨਹੀਂ ਸਕਦੀ। ਹੁਣ ਇਹਦਾ ਮਤਲਬ ਕੀ ਸਮਝ ਗਏ? ਉਹ ਬੰਦਿਆਂ ਨੇ ਅੰਦਰੋਂ ਬਹਿ ਕੇ ਕਿੰਨੇ ਮੁੰਡੇ ਮਰਵਾਤੇ ਤੇ ਉਹਦੀ ਆੜ ਦੇ ਵਿੱਚ ਪੁਲਿਸ ਨੇ ਝੂਠੇ ਮੁੰਡੇ ਮਾਰਤੇ ਚੱਕ ਕੇ। ਇਹਦੇ ਲਈ ਸਾਨੂੰ ਸਮਝਣ ਦੀ ਲੋੜ, ਅਸੀਂ ਕਿਸੇ ਗੈਂਗਸਟਰਾਂ ਦੇ ਹੱਕ 'ਚ ਨਹੀਂ ਆ। ਜਿੰਨੀਆਂ ਫਰੌਤੀਆਂ ਅੱਜ ਦਿੱਤੀਆਂ ਜਾ ਰਹੀਆਂ, ਲੈਤੀਆਂ ਜਾ ਰਹੀਆਂ ਨੇ, ਉਹਨਾਂ 'ਚ ਵੱਡੇ ਵੱਡੇ ਪੁਲਿਸ ਦੇ ਅਫਸਰ ਸ਼ਾਮਲ ਨੇ। ਵੱਡੇ ਵੱਡੇ ਅਫਸਰ ਜਿਹੜੇ ਉਹਨਾਂ ਨੂੰ ਪਤੇ ਦਿੰਦੇ ਆ, ਟਿਕਾਣੇ ਨੰਬਰ ਦਿੰਦੇ ਆ ਵੀ ਆਹ ਬੰਦੇ ਕੋਲ ਇੰਨਾ ਪੈਸਾ। ਗੈਂਗਸਟਰ ਜੇਲ੍ਹਾਂ 'ਚ ਬੈਠੇ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਸੰਪਰਕ 'ਚ ਨੇ। ਤਾਂ ਇਸ ਲਈ ਇਹ ਜਿਹੜੀ ਗੱਲਾਂ ਨੇ, ਇਹ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਜਿਹੜਾ ਹਾਲਾਤ ਜ਼ਹਿਰਾਂ ਪਾਉਣੀਆਂ, ਪਾਣੀ 'ਚ ਕੈਮੀਕਲ ਪਾ ਕੇ Punjab ਮਾਰਤਾ, ਸਾਰਾ ਪਾਣੀ ਬਰਬਾਦ ਕਰਤਾ Punjab ਦਾ, ਬੋਲੀ ਸਾਡੀ ਮਾਰੀ ਜਾ ਰਹੀ ਹੈ, ਇਤਿਹਾਸ ਸਾਡਾ ਮਾਰਿਆ ਜਾ ਰਿਹਾ, ਕਿਤਾਬਾਂ 'ਚੋਂ ਬਦਲਿਆ ਜਾ ਰਿਹਾ, ਜ਼ਮੀਨਾਂ ਸਾਡੀਆਂ ਆ ਨਵੀਆਂ ਨਵੀਆਂ ਨੀਤੀਆਂ ਲੈ ਕੇ ਐਕਵਾਇਰ ਕੀਤੀਆਂ।
ਲੈਂਡ ਪੂਲਿੰਗ ਜਿਹੜੀ ਹੈਗੀ ਨੀਤੀ,
ਅਸਲ ਲੈਂਡ ਪੂਲਿੰਗ ਨੀਤੀ ਇਹ ਕਹਿੰਦੇ ਆ ਐਕਵਾਇਰ ਕਰਨਾ ਇਹਨਾਂ ਨੇ। ਇਹ ਸਾਰਾ ਜ਼ਮੀਨਾਂ ਦੱਬਣੀਆਂ ਨੇ, ਖੋਹਣੀਆਂ ਨੇ, ਇਹ ਸਾਰਾ ਜ਼ਬਰ ਹੈ। ਇਹ ਸਰਕਾਰ ਦਾ ਇੱਕ, ਮੈਂ ਸਰਕਾਰੀ ਅੱਤਵਾਦ ਕਹਿੰਦਾ ਨੂੰ, ਸਰਕਾਰ ਦਾ ਟੈਰਰ ਹੈ ਵੀ ਕਿਵੇਂ ਲੋਕਾਂ ਨੇ ਧੱਕੇ ਨਾਲ ਆ ਕੇ ਕਹਿੰਦੇ ਜੀ ਤੁਹਾਨੂੰ ਅਸੀਂ ਬਾਰਾਂ ਸੌ ਗਜ ਦੇਵਾਂਗੇ, ਅੜਤਾਲੀ ਸੌ ਗਜ 'ਚ, ਬਾਕੀ ਜ਼ਮੀਨ ਸਾਡੀ। ਕਹਿ ਰਿਹਾ ਭਗਵੰਤ ਕਿ ਲੋਕਾਂ ਦੀ ਮਰਜ਼ੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ, ਪਰ ਮੈਂ ਕਹਿੰਦਾ ਇੱਕ ਵਾਲਿਓ ਪਿੰਡ ਦੀ ਘਟਨਾ ਸਾਹਮਣੇ ਆਈ ਹੈ, ਸਮਰਾਲੇ ਕੋਲੇ ਪਿੰਡ ਹੈ, ਉੱਥੇ ਸਲੀਮ ਆ ਕੇ ਇਹ ਗੱਲ ਕਹਿੰਦਾ ਵੀ ਆਹ ਗਲਾਡਾ ਦੀ ਚਿੱਠੀ ਪੜ੍ਹੋ, ਪਿੰਡ ਵਾਲਿਆਂ ਨੂੰ ਆ ਕੇ ਕਹਿੰਦਾ ਇਹਦੇ 'ਚ ਕਿਤੇ ਨਹੀਂ ਲਿਖਿਆ ਹੋਇਆ ਵੀ ਲੋਕਾਂ ਦੀ ਸਹਿਮਤੀ ਦੀ ਲੋੜ ਹੈ। ਸਰਕਾਰ ਵੀਹ ਸੌ ਤੇਰਾਂ ਦੇ ਐਕਟ ਮੁਤਾਬਕ ਤੁਹਾਡੀ ਜ਼ਮੀਨ ਐਕਵਾਇਰ ਕਰ ਸਕਦੀ ਹੈ। ਉਹ ਲੋਕ ਤਾਂ ਵਿਚਾਰੇ ਉਦੋਂ ਦੇ ਡਰੇ ਫਿਰਦੇ ਆ, Punjab 'ਚ ਲੱਖਾਂ ਏਕੜ ਜ਼ਮੀਨ ਐਕਵਾਇਰ ਹੋਣੀ ਆ। ਤਾਂ ਇਹ ਜ਼ਬਰ ਦੇ ਖਿਲਾਫ Punjab ਦੇ ਲੋਕ ਉੱਠ ਖੜੋ। ਜੇ ਅੱਜ ਵੀ ਬੈਠੇ ਰਹੇ ਨਾ ਘਰਾਂ 'ਚ, ਤਾਂ ਯਾਦ ਰੱਖਿਓ ਘਰਾਂ 'ਚ ਬੈਠੇ ਤੁਹਾਨੂੰ ਇੱਥੇ ਕੱਢ ਕੇ ਕੁੱਟਣਗੇ ਤੇ ਮਾਰਨਗੇ।
ਪਰ ਲੱਖਾ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਤੁਹਾਡੇ ਤੇ ਇਹ ਜ਼ਰੂਰ ਦੋਸ਼ ਲਾਉਣਾ ਹੈ ਕਿ ਲੱਖਾ ਸਿਧਾਣਾ ਗੈਂਗਸਟਰਾਂ ਦੀ ਸਪੋਰਟ ਕਰਦਾ ਹੈ।
ਮੈਂ ਪਹਿਲਾਂ ਹੀ ਕਹਿਤਾ, ਜਿਹੜਾ ਬੰਦਾ ਗੁਨਾਹ ਕਰਦਾ ਉਹ ਗੈਂਗਸਟਰ ਹੈ, ਉਹ ਕਿਸ ਤਰ੍ਹਾਂ ਦਾ ਗੁਨਾਹ ਕਰਦਾ, ਉਹਦੇ ਲਈ ਫਿਰ ਅਦਾਲਤਾਂ ਕਾਹਦੇ ਲਈ ਬਣਾਈਆਂ? ਬੰਦ ਕਰ ਦਿਓ। ਉਹ ਜੁਡੀਸ਼ਰੀ ਕਾਹਦੇ ਲਈ ਬਣਾਈ ਆ? ਉਹ ਸਿਸਟਮ ਕਾਹਦੇ ਲਈ ਬਣਾਇਆ? ਫਿਰ ਜੇ ਪੁਲਿਸ ਨੇ ਇਹ ਲੋਟ ਇਨਸਾਫ ਕਰਨਾ, ਗੋਲੀਆਂ ਮਾਰ ਕੇ ਮਾਰਨੇ, ਫਿਰ ਉਹ ਕਾਹਦੇ ਲਈ ਹੈ?
ਸਾਡੇ ਕੋਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੇ ਸੂਬਾ ਆਗੂ ਸਤਨਾਮ ਸਿੰਘ ਪੰਨੂ
ਅਸੀਂ ਕਹਿੰਦਾ ਜਿਹੜਾ ਬੰਦੇ ਨੇ ਜ਼ੁਲਮ ਕੀਤਾ, ਗੁਨਾਹ ਕੀਤਾ, ਉਹ ਬੰਦੇ ਨੂੰ ਅੰਦਰ ਦਿਓ ਚੱਕ ਕੇ।
ਜੀ।
ਪਰ ਗੋਲੀ ਮਾਰ ਕੇ ਤੁਸੀਂ ਥੋੜੀ ਜਿਹਨੂੰ ਮਰਜ਼ੀ ਮਾਰ ਦਿਓਗੇ।
ਜੀ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਬਲਦੇਵ ਸਿੰਘ ਸਿਰਸਾ ਹੋਈ ਆਏ, ਉਹਨਾਂ ਦੇ ਵੀ ਜੀ ਆਇਆਂ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ
ਹੁਣ
ਬਸ ਇਹੀ ਸੁਨੇਹਾ
ਜਨਤਾ ਨੂੰ?
ਹਰਪਾਲ ਸਿੰਘ ਬਾਲਾ, ਇਹਨਾਂ ਤੋਂ ਬਾਅਦ ਦੋ ਮਿੰਟ ਲਈ ਅਮਰਜੀਤ ਕੌਰ ਜ਼ਿਲ੍ਹਾ ਪ੍ਰਧਾਨ ਸਿੱਧੂਪੁਰ ਬਠਿੰਡਾ, ਮਾਫੀ ਮੰਗਦੇ ਆ ਭੈਣ ਤੋਂ, ਥੋੜਾ ਸਮਾਂ ਲੇਟ ਹੋਇਆ।
ਉਹਨਾਂ ਪਰਿਵਾਰਾਂ ਨੂੰ ਵੀ, ਮੈਂ ਪੀੜਤ ਪਰਿਵਾਰਾਂ ਨੂੰ ਕਹਿਣਾ ਜਿਨ੍ਹਾਂ ਨੇ ਮੁੰਡੇ ਮਾਰੇ ਆ, ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ, ਵੀ ਬਾਈ ਉੱਠ ਕੇ ਸਾਡੇ ਨਾਲ ਤੁਰੋ, ਹਾਈ ਕੋਰਟਾਂ ਲਿਜਾ ਕੇ ਘੜੀਸਾਂਗੇ।
ਉਸ ਤੋਂ ਬਾਅਦ ਸਿਰਸਾ ਸਾਹਿਬ, ਉਹਨਾਂ ਨੇ ਕਿਤੇ ਜਾਣਾ ਹੈ।
ਇਹ ਸੀ ਲੱਖਾ ਸਿਧਾਣਾ, ਜੋ ਕਿ On Air ਟੀਵੀ ਨਾਲ ਇਹਨਾਂ ਨੇ ਵਿਸ਼ੇਸ਼ ਗੱਲਬਾਤ ਕੀਤੀ ਹੈ ਕਿ ਇਹ Punjab ਦੇ ਹੱਕੀ ਮੁੱਦਿਆਂ ਨੂੰ ਉਠਾ ਰਹੇ ਨੇ।
ਉਸ ਤੋਂ ਬਾਅਦ ਨਾਲ ਹੀ ਗੁਰਵਿੰਦਰ ਚੁੱਪ। ਇਹ ਬੇਨਤੀ ਹੈ ਬਾਈ ਲੱਖਾ ਸਿਧਾਣਾ ਨੂੰ ਉੱਪਰ ਆ ਜਾਵੇ, ਸਾਰੇ ਬਾਰ-ਬਾਰ ਬੇਨਤੀ ਹੋ ਰਹੀ ਹੈ, ਉੱਪਰ ਆ ਜਾਓ ਭੇਜ ਐਡਵੋਕੇਟ ਹਰਪਾਲ।
ਕਹਿੰਦੇ ਜੋ Punjab 'ਚ Punjab ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਉਸ ਵਿਰੁੱਧ, ਉਸ ਜ਼ਬਰ ਵਿਰੁੱਧ ਇਹ ਰੈਲੀ ਕੀਤੀ ਜਾ ਰਹੀ ਹੈ।